ਪੰਜਾਬ ਦੀ ਉਸਤਤ ਤੇ ਵਡਿਆਈ ਵਿੱਚ ਲਿਖੀਆਂ ਲਾਈਨਾਂ ਹੈ ਕਿ ਕਿੱਥੇ ਗਏ ਉਹ ਗੱਭਰੂ ਹੀਰੇ, ਕਿੱਥੇ ਗਿਆ ਜਵਾਨਾ।
ਬਰਨਾਲਾ ਜ਼ਿਲ੍ਹੇ ਦੇ ਸਾਰੇ ਅਫਸਰ ਸਾਹਿਬਾਨ, ਮੱਖਣ ਲਾਲ ਜੀ ਧੂਰੀ ਤੋਂ ਆਏ ਨੇ, ਇਸ ਜ਼ਿਲ੍ਹੇ ਦੀ ਸਾਰੀ ਪ੍ਰੈਸ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਕਮੇਟੀਆਂ ਦੇ ਮੈਂਬਰ ਸਾਹਿਬਾਨ, ਰਿਟਾਇਰਡ ਪੁਲਿਸ ਅਫਸਰ ਸਾਹਿਬਾਨ ਅਤੇ ਹੋਰ ਇਲਾਕੇ ਤੋਂ ਆਏ ਹੋਏ ਸੱਜਣ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਮੇਰੇ ਤੋਂ ਪਹਿਲਾਂ ਸਾਡੇ ਅਫਸਰ ਸਾਹਿਬਾਨਾਂ ਨੇ ਅਲੱਗ-ਅਲੱਗ ਟੌਪਿਕ ਤੇ ਜਿਹੜੇ ਕਿ ਜ਼ਰੂਰੀ ਸਨ ਤੁਹਾਡੇ ਨਾਲ ਸਾਂਝੇ ਕਰਨੇ, ਉਹ ਤੁਹਾਡੇ ਨਾਲ ਆਪਣੇ ਵਿਚਾਰ ਰੱਖੇ ਨੇ ਅਫਸਰ ਸਾਹਿਬਾਨਾਂ ਨੇ, ਜਿਹਦੇ ਤੇ ਮੈਂ ਉਮੀਦ ਕਰਾਂਗਾ ਤੁਹਾਡੇ ਤੋਂ ਕਿ ਤੁਸੀਂ ਜ਼ਰੂਰ ਇੰਪਲੀਮੈਂਟ ਕਰੋਗੇ ਆਪਣੀਆਂ ਫੈਮਿਲੀਜ਼ ਵੱਲ, ਆਪਣੇ ਬੱਚਿਆਂ ਵੱਲ, ਆਪਣੇ ਪਰਿਵਾਰਾਂ ਵੱਲ ਔਰ ਆਪਣੇ ਖਜ਼ਾਨੇ ਵੱਲ। ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਕਿਵੇਂ ਸਾਈਬਰ ਕ੍ਰਾਈਮ ਹੋ ਰਿਹਾ ਹੈ, ਉਹਦੇ ਵੱਲ ਪੂਰਾ ਧਿਆਨ ਦਿਓ। ਸੋ ਸਾਡੀ ਡਿਸਕਸ਼ਨ ਦੇ ਵਿੱਚ ਇਹ ਗੱਲ ਆਈ ਕਿ ਮੈਨੂੰ ਐਸਐਸਪੀ ਸਾਹਿਬ ਕਹਿੰਦੇ, ਸਰ, ਤੁਸੀਂ ਡਰੱਗਸ ਦੇ ਉੱਤੇ ਲੈਕਚਰ ਦੇਣਾ। ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ, ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੇ ਇਹ ਨਿਸ਼ਚਾ ਕੀਤਾ ਹੋਇਆ ਕਿ ਅਸੀਂ ਪੰਜਾਬ ਨੂੰ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਅਸੀਂ ਆਪਣੇ ਇਸ ਪੰਜਾਬ ਨੂੰ ਰੰਗੀਲਾ ਪੰਜਾਬ ਬਣਾਉਣਾ। ਦੋਸਤੋ, ਤੁਹਾਨੂੰ ਪਤਾ ਹੋਏਗਾ, ਤੁਸੀਂ ਆਪਣੀ ਜ਼ਿੰਦਗੀ ਹੰਢਾਈ ਹੈ, ਸਾਡੀ ਇਸ ਪੰਜਾਬ ਦੀ ਧਰਤੀ ਦੇ ਉੱਤੇ ਕਈ ਤਰ੍ਹਾਂ ਦੇ ਅਲੱਗ-ਅਲੱਗ ਮਾੜੇ ਸਮੇਂ ਆਉਂਦੇ ਰਹੇ ਨੇ। ਬਾਰਡਰ ਦੇ ਉੱਤੇ ਸਾਡੀ ਸਟੇਟ ਹੈ। ਆਜ਼ਾਦੀ ਤੋਂ ਬਾਅਦ ਸਾਨੂੰ ਲੜਾਈਆਂ ਦਾ ਸਾਹਮਣਾ ਕਰਨਾ ਪਿਆ ਗੁਆਂਢੀ ਦੇਸ਼ਾਂ ਨਾਲ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਅੱਤਵਾਦ ਆਇਆ। ਉਹ ਬਹਾਦਰ ਪੰਜਾਬ ਪੁਲਿਸ ਨੇ ਤੇ ਤੁਹਾਡੇ ਸਾਰੇ ਸਹਿਯੋਗ ਦੇ ਨਾਲ ਉਹਦੇ ਤੇ ਕੰਟਰੋਲ ਕੀਤਾ। ਉਹ ਬੜੇ ਮਾੜੇ ਦਿਨ ਸਨ ਜਿੱਥੋਂ ਕਿ ਅਸੀਂ ਤੇ ਸਾਡੇ ਕਈ ਅਫਸਰ ਸਾਹਿਬਾਨ ਉਹਦੇ 'ਚ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਵੀ ਕੀਤੀਆਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਮਾਣ ਨਾਲ ਬੈਠੇ ਹਾਂ, ਸ਼ਾਨ ਨਾਲ ਬੈਠੇ ਹਾਂ ਅਸੀਂ। ਉਹਨਾਂ ਅਫਸਰਾਂ ਦੀ ਕੁਰਬਾਨੀ ਸਾਨੂੰ ਨਹੀਂ ਭੁੱਲਣੀ ਚਾਹੀਦੀ, ਉਹਨਾਂ ਮੁਲਾਜ਼ਮਾਂ ਦੀ, ਉਹਨਾਂ ਜਵਾਨਾਂ ਦੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਲੜਾਈ ਲੜੀ। ਸੋ ਇਹ ਤਾਂ ਬੜੀ ਵੱਡੀ ਲੜਾਈ ਸੀ, ਲੇਕਿਨ ਜਿਹੜਾ ਨਸ਼ਾ ਇਹ ਕਿੱਡੀ ਕੁ ਵੱਡੀ ਲੜਾਈ, ਮੇਰੇ ਖਿਆਲ ਤਾਂ ਉਸ ਦੇ ਮੁਕਾਬਲੇ ਕੁਛ ਨਹੀਂ। ਦੇਖੋ, ਨਸ਼ਾ ਬੱਚੇ ਕਿਉਂ ਲੈਂਦੇ ਨੇ? ਫਰਸਟ੍ਰੇਟ ਹੋਣ ਕਰਕੇ, ਰਾਤੋਂ ਰਾਤ ਅਮੀਰ ਬਣਨ ਦੇ ਚਾਹਵਾਨ ਹੋਣ ਕਰਕੇ, ਮਾੜੀ ਸੰਗਤ ਦੇ ਵਿੱਚ ਪੈਣ ਕਰਕੇ, ਪੇਰੈਂਟਸ ਦਾ ਬੱਚਿਆਂ ਤੇ ਕੰਟਰੋਲ ਨਾ ਰਹਿਣ ਕਰਕੇ ਬੱਚੇ ਜਿਹੜੇ ਨੇ ਉਹ ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ਾ ਲੈਣ ਲੱਗ ਪਏ। ਕੋਈ ਪੜ੍ਹਾਈ ਦੇ ਵਿੱਚ ਨੰਬਰ ਘੱਟ ਰਹਿ ਗਏ, ਬਾਹਰਲੇ ਦੇਸ਼ 'ਚ ਜਾਣ ਦਾ ਚਾਹਵਾਨ ਹੋਇਆ, ਨਹੀਂ ਜਾ ਸਕਿਆ, ਇੱਥੇ ਨਸ਼ੇ ਦਾ ਸਹਾਰਾ ਲੈਣ ਲੱਗ ਪਿਆ। ਕੀ ਉਹ ਨਸ਼ਾ ਖਾ ਕੇ ਬਾਹਰਲੇ ਦੇਸ਼ਾਂ 'ਚ ਚਲਾ ਜਾਏਗਾ? ਜੇ ਪੜ੍ਹਾਈ 'ਚ ਨੰਬਰ ਘੱਟ ਰਹਿ ਗਏ, ਕੀ ਉਹ ਨਸ਼ਾ ਖਾ ਕੇ ਉਹਦਾ ਦਿਮਾਗ ਜ਼ਿਆਦਾ ਚੱਲ ਜਾਏਗਾ ਪੜ੍ਹਨ ਲਿਖਣ ਲਈ? ਇਹਦੇ ਨਾਲ ਬੱਚਾ ਜਿੱਥੇ ਫਿਜ਼ੀਕਲੀ ਕਮਜ਼ੋਰ ਹੋ ਰਿਹਾ, ਮੈਂਟਲੀ ਕਮਜ਼ੋਰ ਹੋ ਰਿਹਾ, ਜਿਹਦੇ ਕਰਕੇ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਜਿਹੜਾ ਅਸਰ ਪੈ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਕਹਾਂਗਾ ਕਿ ਆਪਾਂ ਜਦੋਂ ਗੱਲ ਕਰਦੇ ਹਾਂ ਕਿ ਜਿਹੜਾ ਜੀ ਨਸ਼ਾ, ਇਹਦੇ ਚੋਂ ਪੁਲਿਸ ਕੁਛ ਨਹੀਂ ਕਰਦੀ। ਜਿਹੜੀ ਪੁਲਿਸ ਹੈ ਇੱਕ ਲਾਸਟ ਹਥਿਆਰ ਹੁੰਦਾ ਹੈ, ਇੱਕ ਕਾਨੂੰਨੀ ਪ੍ਰਕਿਰਿਆ ਪੁਲਿਸ ਨੇ ਅਪਣਾਉਣੀ। ਸਭ ਤੋਂ ਪਹਿਲਾਂ ਨਸ਼ੇ ਨੂੰ ਰੋਕਣ ਦਾ ਕਿਹਦਾ ਕੰਮ ਹੈ? ਤੁਹਾਡਾ, ਪੇਰੈਂਟਸ ਦਾ। ਜਦੋਂ ਮਾਂ ਪਿਓ ਨੂੰ ਪਤਾ ਕਿ ਮੇਰਾ ਬੱਚਾ ਨਸ਼ੇ ਲੈਂਦਾ, ਤਾਂ ਅਸੀਂ ਕਿਉਂ ਚੁੱਪ ਕਰਕੇ ਬੈਠੇ ਰਹਿੰਦੇ ਹਾਂ? ਅਸੀਂ ਕਿਉਂ ਉਸ ਚੀਜ਼ ਨੂੰ ਅਣਗੌਲਿਆ ਕਰਦੇ? ਮਾਵਾਂ ਆਪਣੇ ਹਸਬੈਂਡ ਤੋਂ ਚੋਰੀ ਪੈਸੇ ਦਿੰਦੀਆਂ ਨਿਆਣਿਆਂ ਨੂੰ, ਉਹਦੀ ਢਿੱਡ ਦੀ ਪੂਰਤੀ ਹੋਵੇ, ਕਿਉਂਕਿ ਮੁੰਡਾ ਬੜੇ ਲਾਡ ਨਾਲ ਪਾਲਿਆ, ਲੇਕਿਨ ਇਹ ਨਹੀਂ ਪਤਾ ਉਹਦੀ ਜ਼ਿੰਦਗੀ ਖਰਾਬ ਕਰ ਰਹੇ। ਮੈਂ ਤਾਂ ਗੱਲ ਸਿੱਧੀ ਕਰਨਾ ਹੁੰਦਾ, ਚਾਹੇ ਕਿਸੇ ਨੂੰ ਚੁੱਭੇ ਵੀ, ਲੇਕਿਨ ਸਮਾਜ 'ਚ ਵਿਚਰ ਰਿਹਾ। ਸਭ ਤੋਂ ਵੱਡਾ ਰੋਲ ਪੇਰੈਂਟਸ ਦਾ ਕੰਟਰੋਲ ਕਰਨ ਦਾ, ਔਰ ਸਭ ਤੋਂ ਚਾਹੇ ਤੁਹਾਨੂੰ ਬੁਰਾ ਲੱਗੇ, ਲੇਕਿਨ ਆਪਣੇ ਪਰਿਵਾਰ ਨੂੰ ਸਾਂਭਣਾ, ਆਪਣੀ ਸਟੇਟ ਨੂੰ ਸਾਂਭਣਾ, ਆਪਣੇ ਦੇਸ਼ ਨੂੰ ਸਾਂਭਣਾ, ਇਹ ਤੁਹਾਡਾ ਸਾਰਿਆਂ ਦਾ ਫਰਜ਼ ਹੈ। ਜੇਕਰ ਅਸੀਂ ਪਰਿਵਾਰ ਨੂੰ ਚੰਗੀ ਤਰ੍ਹਾਂ ਸਾਂਭ ਲਾਂਗੇ, ਆਪਣੇ ਬੱਚੇ ਤੇ ਕੰਟਰੋਲ ਕਰ ਲਾਂਗੇ, ਤਾਂ ਸਾਡਾ ਪਰਿਵਾਰ ਜਿਹੜਾ ਇੱਕ ਸੁਖੀ ਪਰਿਵਾਰ ਦੇ ਤੌਰ ਤੇ ਜਿਹੜਾ ਜਾਣਿਆ ਜਾਏਗਾ। ਮਾਂ-ਬਾਪ ਨੂੰ ਹਮੇਸ਼ਾ ਪਤਾ ਹੁੰਦਾ ਕਿ ਸਾਡਾ ਬੱਚਾ ਨਸ਼ੇ ਲੈ ਰਿਹਾ। ਜੇਕਰ ਗੁਆਂਢੀ ਗੁਆਂਢੀ ਕਹਿ ਦੇ ਵੀ ਤੇਰਾ ਬੱਚਾ ਨਸ਼ੇ ਲੈਂਦਾ ਹੈ, ਤਾਂ ਬੜਾ ਦੁੱਖ ਲੱਗਦਾ ਉਦੋਂ, ਬੜੀ ਗੱਲ ਚੁੱਭਦੀ ਏ। ਆਪਾਂ ਕਹਿੰਦੇ ਆ ਆਪਦਾ ਘਰ ਸਾਂਭ ਲਾ, ਸਾਡੇ ਘਰ ਵੇਖਣ ਦੀ ਲੋੜ ਨਹੀਂ। ਲੇਕਿਨ ਜਿਹੜਾ ਗੁਆਂਢੀ ਸਿਆਣਾ, ਜਦੋਂ ਉਹਨੇ ਗੱਲ ਕਰਕੇ ਕਹਿ ਦਈਏ ਬਈ ਤੂੰ ਆਪਣੇ ਬੱਚੇ ਨੂੰ ਸਮਝਾ, ਉਦੋਂ ਸਾਨੂੰ ਉਹਦੀ ਗੱਲ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਇਹਨੇ ਮੈਨੂੰ ਠੀਕ ਦੱਸਿਆ, ਕਈ ਵਾਰ ਪਤਾ ਨਹੀਂ ਲੱਗਦਾ। ਸੋ ਉਸ ਸਮੇਂ ਜਿਹੜਾ ਕੰਟਰੋਲ ਕਰਨਾ ਸਭ ਤੋਂ ਵੱਡੀ ਗੱਲ ਹੈ ਪੇਰੈਂਟਸ ਦਾ। ਪੇਰੈਂਟਸ ਦਾ ਵੱਡਾ ਕੰਟਰੋਲ ਹੁੰਦਾ। ਬੱਚਾ ਜਦੋਂ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ, ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਪੜ੍ਹਨ ਜਾਂਦਾ ਹੈ, ਤੇ ਜਿਹੜੇ ਨਿਆਣੇ ਫੇਲ ਹੋਣ ਵਾਲੇ ਹੁੰਦੇ ਆ, ਉਹਨਾਂ ਦੇ ਨਾਲ ਉਹਦੀ ਸੁਸਾਇਟੀ ਰਵੇ, ਉੱਥੇ ਬੈਠੇ ਰਹਿਣਾ, ਉਹਨਾਂ ਨਾਲ ਗੱਲਾਂ ਮਾਰੀ ਜਾਣੀਆਂ, ਵਾਰ-ਵਾਰ ਫੇਲ ਹੋਣਾ, ਇਹ ਗੱਲ ਸਾਬਤ ਕਰਦੀ ਹੈ ਉਹ ਨਲਾਇਕ ਹੈ, ਕਿਸੇ ਪਾਸੇ ਰਲਿਆ ਹੋਇਆ, ਨਸ਼ੇ ਦਾ ਸੇਵਨ ਕਰਦਾ। ਉਹ ਆਪਣੀ ਜ਼ਿੰਦਗੀ ਦੇ ਦਿਨ ਜਿਹੜੇ ਕੀਮਤੀ ਦਿਨ ਨੇ, ਉਹਨਾਂ ਨੂੰ ਖਰਾਬ ਕਰਦਾ।
ਬਾਕੀ ਸਾਡੇ ਆਫੀਸਰ ਸਾਹਿਬਾਨ, ਪ੍ਰੈਸ ਵੱਲੋਂ ਪਹੁੰਚੇ ਸਾਡੇ ਜਰਨਲਿਸਟ, ਬਾਕੀ ਵੀਡੀਸੀਜ਼ ਜੋ ਵਿਲੇਜ ਡਿਫੈਂਸ ਕਮੇਟੀਜ਼ ਬਣੀ ਹੈ ਉਹਨਾਂ ਦੇ ਮੈਂਬਰ ਸਾਹਿਬਾਨ, ਸਰਪੰਚਸ, ਬਾਕੀ ਅਹੁਦੇਦਾਰ, ਸਮੁੱਚੀ ਸੰਗਤ। ਡੀਆਈਜੀ ਸਰ ਪੂਰੀ ਪਟਿਆਲਾ ਰੇਂਜ ਦੇ ਵਿੱਚ ਇੱਕ ਅਵੇਅਰਨੈਸ ਡਰਾਈਵ ਚਲਾਈ ਹੋਈ ਹੈ। ਉਹਦੇ ਤਹਿਤ ਸਰ ਨੇ ਕਈ ਵਾਰੀ ਕੋਸ਼ਿਸ਼ ਕੀਤੀ, ਬਟ ਰੁਝਾਵੇਂ ਕਈ ਸੀਗੇ, ਅਸੀਂ ਸੋਚ ਰਹੇ ਸੀਗੇ ਇਹ ਸਮਾਗਮ ਕਰਨ ਦੀ, ਤੇ ਅੱਜ ਵੀ ਆਰ ਥੈਂਕਫੁਲ ਕਿ ਸਰ ਨੇ ਟਾਈਮ ਕੱਢਿਆ ਇੱਥੇ ਬਰਨਾਲਾ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ ਤੋਂ। ਅੱਜ ਜਿਹੜੀ ਅਵੇਅਰਨੈਸ ਡਰਾਈਵ ਹੈ, ਉਹਦੇ ਵਿੱਚ ਅਸੀਂ ਇੱਕ ਉਪਰਾਲਾ ਹੈਗਾ, ਜਿੱਦਾਂ ਕਿ ਮੇਰੇ ਤੋਂ ਪਹਿਲਾਂ ਪ੍ਰਵਕਤਾਵਾਂ ਨੇ ਦੱਸਿਆ, ਰਿਲੇਟਡ ਟੂ ਅਲੱਗ-ਅਲੱਗ ਜੋ ਕ੍ਰਾਈਮਸ ਹੁੰਦੇ ਨੇ, ਜੋ ਇਸ਼ੂਜ਼ ਨੇ ਸੁਸਾਇਟੀ ਦੇ ਵਿੱਚ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਹੈਗਾ ਇਹ ਸਮਾਗਮ। ਉਹਦੇ ਵਿੱਚ ਇੱਕ ਟੌਪਿਕ ਜਿਹੜਾ ਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਸਾਰਿਆਂ ਕੋਲ, ਆਪਣੇ ਜਿੰਨੇ ਵੀ ਇੱਥੇ ਬੈਠੇ ਹੈ, ਸਾਰਿਆਂ ਦੇ ਘਰਾਂ 'ਚ ਸਮਾਰਟਫੋਨਸ ਨੇ, ਸਾਰਿਆਂ ਦੇ ਕੋਲ ਇੰਟਰਨੈਟ ਕਨੈਕਸ਼ਨਸ ਹੈ, ਅੱਜ ਕੱਲ੍ਹ ਸਾਰਿਆਂ ਦੇ ਹੀ ਇੰਟਰਨੈਟ ਬੈਂਕਿੰਗ ਹੈ, ਬੈਂਕ ਅਕਾਊਂਟਸ ਹੈ। ਉਹਦੇ ਨਾਲ ਇੱਕ ਰਿਲੇਟਡ ਕ੍ਰਾਈਮ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਿਹਾ ਹੈ, because technology ਵੱਧ ਰਹੀ ਹੈ ਤੇ ਕ੍ਰਾਈਮ ਕ੍ਰਿਮੀਨਲਸ ਵੀ ਆਪਣਾ ਵੇ ਆਫ ਕ੍ਰਾਈਮ ਬਦਲ ਲੈਂਦੇ ਨੇ। ਉਹਦੇ ਵਿੱਚ ਹੈਗਾ ਸਾਡਾ ਸਾਈਬਰ ਕ੍ਰਾਈਮ।
ਸਾਈਬਰ ਕ੍ਰਾਈਮ ਇੰਨਾ ਕੁ ਵੱਧ ਰਿਹਾ ਹੈ ਕਿ ਅਸੀਂ ਆਮ ਤੌਰ 'ਤੇ ਦੇਖਦੇ ਹਾਂ, ਜੋ ਡੇਲੀ ਸਾਡੇ ਕੋਲ ਕੰਪਲੇਂਟਸ ਆਉਂਦੀ ਹੈ, ਜੋ ਪਰਸੈਂਟੇਜ ਹੈ ਉਹ ਕਾਫੀ ਵੱਧ ਰਹੀ ਹੈ ਡੇ ਟੂ ਡੇ ਬੇਸਿਸ ਤੇ। ਉਹਦਾ ਵਨ ਆਫ the reasons ਯਹੀ ਹੈਗਾ ਕਿ ਇਹ ਵੀ ਆਪਣੇ ਆਪ ਨੂੰ ਡਿਵੈਲਪ ਕਰਦੇ ਹੈ, ਆਪਣੇ ਆਪ ਨੂੰ ਮੋਡੀਫਾਈ ਕਰ ਲੈਂਦੇ ਆ ਆਪਣੇ ਜੋ।
ਇੱਥੇ ਗੱਲ ਕਰਨੀ ਹੈ, ਉਹ ਹੈ ਨਸ਼ੇ ਔਰਤ ਦੀ ਜ਼ਿੰਦਗੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ। ਨਸ਼ਾ ਕਦੇ ਵੀ ਕਿਸੇ ਇੱਕ ਵਿਅਕਤੀ ਨੂੰ ਪ੍ਰਭਾਵਿਤ ਨਹੀਂ ਕਰਦਾ। ਨਸ਼ੇ ਦਾ ਪ੍ਰਕੋਪ ਅਜਿਹਾ ਹੈ ਕਿ ਨਸ਼ੇੜੀ ਵਿਅਕਤੀ ਨਾਲ ਜੁੜਿਆ ਹਰ ਇੱਕ ਰਿਸ਼ਤਾ, ਭਾਵੇਂ ਉਹ ਮਾਂ-ਬਾਪ ਨੇ, ਭੈਣ ਭਰਾ ਨੇ, ਪਤਨੀ ਹੈ ਜਾਂ ਬੱਚੇ ਨੇ, ਉਹਨਾਂ ਸਾਰਿਆਂ ਤੇ ਮਾੜਾ ਅਸਰ ਪਾਉਂਦਾ ਹੈ। ਹੁਣ ਨਸ਼ਾ ਔਰਤ ਦੀ ਜ਼ਿੰਦਗੀ ਨੂੰ ਦੋ ਤਰ੍ਹਾਂ ਪ੍ਰਭਾਵਿਤ ਕਰਦਾ ਹੈ। ਪਹਿਲਾ ਹੈਗਾ ਸਿੱਧੇ ਤੌਰ ਤੇ ਤੇ ਦੂਜਾ ਹੈਗਾ ਅਸਿੱਧੇ ਤੌਰ ਤੇ। ਸਿੱਧੇ ਤੌਰ ਤੇ ਉਦੋਂ ਜਦੋਂ ਔਰਤ ਖੁਦ ਨਸ਼ੇ ਦਾ ਸੇਵਨ ਕਰਦੀ ਹੈ। ਅੱਜ ਕੱਲ੍ਹ ਨੌਜਵਾਨ ਪੀੜ੍ਹੀ, ਚਾਹੇ ਉਹ ਸਾਡੇ ਨੌਜਵਾਨ ਮੁੰਡੇ ਨੇ, ਚਾਹੇ ਨੌਜਵਾਨ ਕੁੜੀਆਂ ਨੇ, ਇਹ ਸਾਰੇ ਪੱਛਮੀ ਸੱਭਿਆਚਾਰ, ਵੈਸਟਰਨ ਕਲਚਰ ਦੀ ਅੰਨ੍ਹੇਵਾਹ ਨਕਲ ਕਰ ਰਹੀ ਹੈ ਜਾਂ ਕਹਿ ਲਓ ਮਾਡਰਨ ਜੀਵਨ ਸ਼ੈਲੀ ਜਿਉਣ ਲਈ ਨਸ਼ਿਆਂ ਦਾ ਸ਼ਿਕਾਰ ਹੋ ਰਹੀ ਹੈ। ਵੱਡੇ ਸ਼ਹਿਰਾਂ 'ਚ ਪਾਰਟੀਆਂ ਵਗੈਰਾ 'ਚ ਨਸ਼ਾ ਆਮ ਹੀ ਚੱਲਦਾ ਹੈ, ਜਿਸ 'ਚ ਮਾਡਰਨ ਸਿੰਥੈਟਿਕ ਡਰੱਗਸ, ਜਿਨ੍ਹਾਂ ਦੇ ਵੱਖ-ਵੱਖ ਨਾਮ ਵੀ ਨੇ, ਬੜੇ ਅਲੱਗ-ਅਲੱਗ ਨਾਮਾਂ ਤੋਂ ਪ੍ਰਚਲਿਤ ਨੇ, ਉਹ ਆਮ ਹੀ ਚੱਲਦੇ ਨੇ। ਕੁਝ ਇੱਕ ਹਾਲਾਤਾਂ 'ਚ ਇਕੱਲੇਪਣ ਜਾਂ ਕਿਸੇ ਮਾਨਸਿਕ ਦਬਾਅ ਤੋਂ ਛੁਟਕਾਰਾ ਪਾਉਣ ਲਈ ਵੀ ਔਰਤ ਨਸ਼ਿਆਂ ਦਾ ਸਹਾਰਾ ਲੈ ਰਹੀ ਹੈ। ਇਸ ਤੋਂ ਬਿਨਾਂ ਆਪਣੇ ਆਪ ਨੂੰ ਖੁਸ਼ ਤੇ